ਨਕੋਦਰ ਵੱਲੋਂ ਆਉਂਦੇ ਆ, ਨਕੋਦਰ ਰੋਡ ਤੋਂ ਤੇ ਜੀਟੀ ਰੋਡ
ਭਾਈ ਕੋਸ਼ਿਸ਼ ਕਰੀਏ ਮੇਹੜੀ ਵਾਲੇ ਬੰਦਿਆਂ ਨੂੰ ਮੈਸੇਜ ਦੇ ਦਈਏ, ਉਹ ਵੀ ਵਾਇਆ ਭੁੱਲਾ ਦਾ ਇੱਧਰ ਹੀ ਆ ਜਾਣ ਸਾਰਾ ਪਿੱਛੇ।
ਪਿਛਲੇ ਦੋ ਸਾਲ ਤੋਂ ਤਾਂ ਇੱਧਰੋਂ ਹੀ ਆਉਂਦੇ ਆ।
ਕਿਉਂਕਿ ਜਦੋਂ ਸ਼ਹਿਰ ਚੋਂ ਉਹ ਕਢਾਉਂਦੇ ਆ, ਨਾਲ ਫਿਰ ਦੂਜਾ ਟ੍ਰੈਫਿਕ ਵੀ ਨਿਕਲ ਜਾਂਦਾ, ਉਹ ਥੋੜੀ ਪ੍ਰੋਬਲਮ ਆ ਜਾਂਦੀ।
ਸੋ ਜਿਹੜਾ ਨਾ ਸ਼ੋਭਾ ਯਾਤਰਾ ਸ਼ਾਮਲ ਹੋਣ ਵਾਲੀਆਂ ਗੱਡੀਆਂ
ਦੂਸਰੇ ਤਰ੍ਹਾਂ
ਸਕੂਲਾਂ ਦੀ ਠੀਕ ਹੋ ਗਿਆ।
ਸੋ ਨਿਰਭੈ ਬੋਲੇ ਸੋ ਨਿਰਭੈ
ਮੀਡੀਆ ਵਾਲੇ ਆ ਜੀ।
ਹਾਂਜੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜਿਹੜਾ ਹੈਗਾ, ਉਹਨੂੰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਅੱਜ ਇੱਥੇ ਫਗਵਾੜੇ ਵਿਖੇ ਅ, ਸ਼੍ਰੋਮਣੀ ਗੁਰਦੁਆਰਾ ਅ, ਮੰਦਿਰ ਕਮੇਟੀ ਵੱਲੋਂ ਮੀਟਿੰਗ ਕਾਲ ਕੀਤੀ ਗਈ ਸੀ, ਜਿਹਦੇ ਵਿੱਚ ਕਿ ਪੁਲਿਸ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਵੱਲੋਂ ਆਫੀਸਰਸ ਆਏ ਆ ਔਰ ਬੈਠ ਕੇ ਸਾਰੇ ਵਿਚਾਰ ਵਟਾਂਦਰੇ ਕੀਤੇ ਗਏ ਔਰ ਪਿਛਲੀਆਂ ਜਿੰਨੀਆਂ ਕੋਈ ਸਮੱਸਿਆਵਾਂ ਸੀ, ਉਹਨਾਂ ਨੂੰ ਵੀ ਡਿਸਕਸ ਕੀਤਾ ਗਿਆ ਔਰ ਸਾਰਿਆਂ ਨੇ ਆਸ਼ਵਾਸਨ ਦਿੱਤਾ ਹੈ ਕਿ ਅ, ਬੜੇ ਹੀ ਅੱਛੇ ਢੰਗ ਦੇ ਨਾਲ, ਧੂਮ-ਧਾਮ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਔਰ ਅ, ਜਿਹੜਾ ਹੈਗਾ ਸਿਟੀ ਦੇ ਵਿੱਚ ਸ਼ੋਭਾ ਯਾਤਰਾ, ਉਹਦਾ ਬਹੁਤ ਅੱਛਾ ਪ੍ਰਬੰਧ ਕੀਤਾ ਜਾਏਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਨਿਰਵਿਘਨ ਇਸ ਕਾਰਜਕ੍ਰਮ ਨੂੰ ਅ, ਪ੍ਰਵਾਨ ਚੜਾਇਆ ਜਾਏਗਾ।
ਬੋਲੇ ਸੋ ਨਿਰਭੈ।
ਹਾਂਜੀ ਸਰ, ਅੱਜ ਜਿਹੜੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਕਿਸ ਸੰਬੰਧ ਦੇ ਵਿੱਚ ਹੋਈ ਹੈ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ ਜੀ। ਅੱਜ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਮੰਦਰ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਨੂੰ ਬੜੇ ਉਤਸ਼ਾਹ ਅਤੇ ਆਪਸੀ ਭਾਈਚਾਰਕ ਤੌਰ ਤੇ ਇਕੱਠਿਆਂ ਮਨਾਉਣ ਦੇ ਲਈ ਇੱਕ ਬਹੁਤ ਹੀ ਵਧੀਆ ਮੀਟਿੰਗ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਪੁਲਿਸ ਅਤੇ ਸਿਵਲ ਪ੍ਰਸ਼ਾਸਨ ਫਗਵਾੜਾ ਅਤੇ ਹੋਰ ਗਣਮੰਨੇ ਫਗਵਾੜੇ ਦੇ ਪਤਵੰਤੇ ਸੱਜਣਾ ਦੇ ਨਾਲ ਇੱਕ ਸਾਂਝੇ ਤੌਰ ਤੇ ਮੀਟਿੰਗ ਹੋਈ, ਜਿਸ ਦੇ ਵਿੱਚ ਸਾਰਿਆਂ ਦੀ ਸਲਾਹ ਮਸ਼ਵਰਾ ਲਈ ਗਈ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਸੰਬੰਧ ਵਿੱਚ ਜੋ ਗਿਆਰਾਂ ਫਰਵਰੀ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਮੰਦਰ ਤੋਂ ਆਰੰਭ ਹੋਏਗੀ, ਉਸ ਦੇ ਪ੍ਰਬੰਧਾਂ ਵਾਸਤੇ ਆ ਰਹੀਆਂ ਦੇਸ਼ ਵਿਦੇਸ਼ ਤੋਂ ਬਹੁਤ ਭਾਰੀ ਗਿਣਤੀ ਵਿੱਚ ਸੰਗਤਾਂ ਜੋ ਪੁੱਜ ਰਹੀਆਂ ਹਨ, ਉਹਨਾਂ ਦੇ ਪ੍ਰਬੰਧਾਂ ਲਈ, ਉਹਨਾਂ ਦੇ ਠੀਕ ਵਿਵਸਥਾ ਵਾਸਤੇ ਅੱਜ ਬਹੁਤ ਹੀ ਵਿਚਾਰ ਹੋਏ। ਇਹ ਸਾਰੀਆਂ ਜੋ ਵੀ ਡਿਊਟੀਆਂ ਅੱਜ ਪੁਲਿਸ ਪ੍ਰਸ਼ਾਸਨ ਨੇ ਅਤੇ ਅਸੀਂ ਪ੍ਰਬੰਧਕ ਕਮੇਟੀ ਨੇ ਹਰ ਇੱਕ ਨੂੰ ਬੜੇ ਆਪਣੇ ਆਪਣੇ ਇਹਦੇ ਪਲੈਨਿੰਗ ਬਣਾ ਲਈ ਗਈ ਹੈ ਤੇ ਜਿਹਦੇ ਨਾਲ ਕਿ ਇਹ ਸਾਰੀ ਵਿਵਸਥਾ ਵਧੀਆ ਚੱਲੇ। ਸੋ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਇਸ ਜਨਮ ਦਿਹਾੜੇ ਦੇ ਪ੍ਰੋਗਰਾਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਅਤੇ ਇਸ ਨਗਰ ਕੀਰਤਨ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਉਣਾ। ਜੈ ਗੁਰਦੇਵ, ਧੰਨ ਗੁਰਦੇਵ।
ਬੋਲੇ ਸੋ ਨਿਰਭੈ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ।